ਉਹ ਸਰਦਾਰਾ, ਆਪਣੀ ਕੁੱਤੀ ਸੂ ਪਈ ਸਰਦਾਰਾ।
ਓਏ ਕੁੱਤੀ ਕਿੱਥੇ ਸੂ ਪਈ ਓਏ ਭੈਣ ਦਿਆ ਵੀਰਾ?
ਉਹ ਵੇਖੋ, ਉਹ ਸੂ ਪਈ ਸਰਦਾਰਾ।
ਚੱਲ ਫੇਰ ਆਪਾਂ ਇਹਨੂੰ ਵੇਖੀਏ। ਓਏ ਮੈਨੂੰ ਇਹ ਦੱਸ ਭੈਣ ਦਿਆ ਵੀਰਾ।
ਹਾਂ ਸਰਦਾਰਾ।
ਓਏ ਆਪਾਂ ਕਤੂਰਾ ਕਿੰਨੇ ਦਾ ਵੇਚਣਾ ਓਏ?
ਦਸ ਹਜ਼ਾਰ ਦਾ ਵੇਚਦੇ ਨੇ
ਓਏ ਭੈਣ ਦਿਆ ਵੀਰਾ, ਦਸ ਹਜ਼ਾਰ ਦੀ ਤਾਂ ਇਹਦੀ ਮਾਂ ਨੂੰ ਮੈਂ ਪੰਜੀਰੀ ਰਲਾ ਕੇ ਖਵਾ ਦਿੱਤੀ ਓ ਭੈਣ ਦਿਆ ਵੀਰਾ।
ਅੱਛਾ ਸਰਦਾਰਾ।
ਐਂ ਕਰ, ਆਪਾਂ ਨਾ ਇੱਧਰ ਚੱਲਦੇ ਆਂ। ਪੈਗ ਪੁੱਗ ਦਾ ਜੁਗਾੜ ਹੈਗਾ ਕੋਈ?
ਹਾਂ, ਹੈਗਾ।
ਬਸ ਫਿਰ ਆਪਾਂ ਪੈਗ ਲਾਵਾਂ, ਲੋਹੜੀ ਦਾ ਦਿਨ ਆ, ਪੈਗ ਪੁੱਗ ਲਾਉਣੇ ਆ ਅੱਜ।
ਉਹ ਕਤੂਰੇ ਪਏ।
ਉਹ ਚੱਕ ਲਾ ਫਿਰ, ਆ ਬੜਾ ਸੋਹਣਾ ਕੁੱਤਾ ਓਏ।
ਦਸ ਦਸ ਹਜ਼ਾਰ ਦੇ ਵੇਚਦਾ
ਚੱਕ ਤਾਂ ਲੈ ਤੂੰ, ਅੱਜ ਤੱਕ ਆਪਾਂ ਕੰਮ ਕੀ ਕਰਿਆ?
ਚੱਕ ਲੈ।
ਲਵੇਟ ਲਾ।
ਸਰਦਾਰ ਨਾ ਆ ਜੇ।
ਲਕੋ ਲਾ, ਲਕੋ ਲਾ, ਲਕੋ ਲਾ, ਸਰਦਾਰ ਨੂੰ ਮੈਂ ਆਪੇ ਦੇਖ ਲੂੰ।
ਓ ਗੱਲ ਸੁਣ ਓਏ ਭੈਣ ਦਿਆ ਵੀਰਾ, ਓਏ ਕਤੂਰਾ ਕਿਹਨੂੰ ਪੁੱਛ ਕੇ ਫੜਿਆ ਓਏ?
ਉਹ ਪਿੰਡ ਚ ਊਂ ਤਾਂ ਮੈਨੂੰ ਕਹਿੰਦੇ ਆ ਭੂਰਾ, ਤਾਈਓ ਮੈਂ ਚੱਕਿਆ ਕਤੂਰਾ।
ਓਏ ਭੈਣ ਦਿਆ ਵੀਰਾ, ਊਂ ਤਾਂ ਅਸੀਂ ਪੰਦਰਾਂ ਹਜ਼ਾਰ ਦਾ ਵੇਚਦੇ ਆ ਓਏ, ਜੇ ਤੇਰੇ ਨਾਂ ਹੈ ਪੂਰਾ ਤੇ ਜਾ ਲੈ ਜਾ ਸਾਡਾ ਕਤੂਰਾ।
ਸਰਦਾਰ ਤੋਂ ਕੁੱਤਾ ਥੱਲੇ ਆਂਦਾ, ਚੈੱਕ ਤਾਂ ਕਰਕੇ ਦੇਖ ਲੈ ਇਹਨੂੰ।
ਉਹ ਕੰਜਰ ਦਿਆ, ਦੇਖ ਤਾਂ ਲਈਏ ਕੁੱਤਾ ਕਿ ਕੁੱਤੀ ਐ।
ਚੈੱਕ ਤਾਂ ਕਰ ਭੈਣ ਦਿਆ, ਕਦੇ ਊਈਂ
ਇਹ ਤਾਂ ਕੁੱਤੀ ਐ।
No, no, no.
ਹੈਂ? ਬਸ ਫਿਰ ਲੈ। ਚੱਲ ਬਾਈ, ਚੱਲ ਚੱਲੀਏ, ਸਰਦਾਰ ਤੋਂ ਵੀ ਗਾਲਾਂ ਲੈ।